ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ, ਦੋਨੇ ਸੂਏ ਸਵਾਏ ਨਗ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ।
ਇਕਿਆਸੀ ਨੌ ਪੰਜਾਹ ਛਿਆਨਵੇਂ ਪੰਜ ਤਿਹੱਤਰ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਆ ਵੀਰੇ ਰੀਜਨ।
ਕਦੋਂ ਸੂਈ ਹੈ ਜੀ ਇਹ?
ਇਹ ਵੀਰੇ ਤੜਕੇ ਸੂਈ ਆ ਛੇ ਕੁ ਵਜੇ।
ਬੱਚਾ ਕੀ ਦਿੱਤਾ ਜੀ?
ਬੱਚਾ ਦਾ ਬੱਚਾ ਹੀ ਦੇਗੀ ਵੀਰੇ।
ਠੀਕ ਹੈ ਜੀ, ਡਨ ਹੈ ਜੀ।
ਆਹ ਪਈ ਆ ਵੀਰੇ ਮਗਰੀ।
ਚੈੱਕ ਕਰ ਸਕਦੇ ਹੋ ਜੀ, ਪ੍ਰੋਪਰ ਡਨ ਹੈ ਜੀ। ਕਿੰਨਾ ਕੁ ਬੋਲਾ ਕੱਢਿਆ ਬਾਈ?
ਬੋਲਾ ਵੀਰੇ ਕੱਢਿਆ ਚਾਰ ਕਿਲੋ ਬੱਚੇ ਨੂੰ ਨਿਗਾਹ ਕੇ।
ਥਣਾਂ ਦੀ ਡਨ ਹੈ ਜੀ।
ਜਮਾ ਗਾਰੰਟੀ ਧਾਰਾਂ ਹੀ ਮਾਰ ਦਿੰਦੇ ਪਰ ਕੋਈ ਚੱਕਰ ਨਹੀਂ ਵੀਰੇ, ਲੈਣਾ ਪਾਉਣਾ ਨਾ ਪਾਉਣਾ ਉਹ ਆਪਣੀ ਖੁਸ਼ੀ ਆ।
ਠੰਡੀ ਸੀਲ ਪੂਰੀ ਹੈ ਜੀ। ਠੀਕ ਹੈ ਜੀ।
ਪਰ ਦੁੱਧ ਵੀਰੇ ਪਲੂਨ ਹੋਤਾ ਅਠਾਰਾਂ ਕਿਲੋ।
ਕਿੰਨਾ ਦੁੱਧ ਪਾਜੂ ਬਾਈ? ਠੀਕ ਹੈ ਜੀ, ਠੰਡੀ ਹੈ ਜੀ ਪੂਰੀ। ਲਓ ਜੀ, ਚਵਾਈ ਦੀ ਇੱਕ ਨੰਬਰ ਆ। ਓਕੇ ਵੀਰੇ, ਮਗਰ ਲੈ ਜਾਓ ਵੀ ਮਾਰ ਦੀ। ਓਕੇ ਜੀ, ਓਕੇ ਓਕੇ। ਚਵਾਈ ਦੀ ਇੱਕ ਨੰਬਰ। ਬਸ ਵੀਰੇ, ਤੋਰ ਕੇ ਦਿਖਾ ਦੀ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਹੈ ਜੀ, ਮਾਰਨਿੰਗ ਹੀ ਸੂਈ ਹੈ, ਬੱਚਾ ਮਗਰ ਵੱਛਾ ਜੀ। ਚਾਰ ਕਿਲੋ ਬੋਲਾ ਬਾਈ ਦਸ ਦਾ ਕੱਢਿਆ ਹੋਇਆ ਜੀ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਵਾ। ਠਾ ਦੇ ਦੂ ਅਠਾਰਾਂ ਵੀ ਬਾਈ।
ਵੀਰੇ ਅਠਾਰਾਂ ਕਿਲੋ ਮੰਨ ਕੇ ਲੈ ਜਾ ਗਾਂ ਲਈ ਸੇਵਾ, ਦੁੱਧ ਪਲੂਨ ਨੇ ਅਠਾਰਾਂ ਕਿਲੋ ਦਿੱਤਾ ਇਹਨੇ।
ਠੀਕ ਹੈ ਜੀ, ਹਵਾਨਾ ਪੂਰਾ ਟੌਪ ਦਾ ਜੀ, ਅਠਾਰਾਂ ਕਿਲੋ ਮੰਨ ਕੇ ਲੈ ਜੇ ਬਾਈ ਕਹਿੰਦਾ। ਹੱਕ ਵੀ ਆ ਬਾਈ, ਜਿਹੜੇ ਹਿਸਾਬ ਨਾਲ ਤਿਆਰੀ ਆ ਉਸ ਹਿਸਾਬ ਨਾਲ ਦੇਣ ਦਾ। ਵਜਨ ਵਜੂਦ ਚੰਗਾ, ਕ੍ਰੋਸ 'ਚ ਪੈ ਜਾਂਦੀ ਹੈ, ਦੁੱਧ ਇਹਨਾਂ ਦਾ ਚੰਗਾ, ਉਹ ਫੈਟ ਚੰਗੀ ਹੈ। ਉਹ ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ। ਚਾਰ ਹੀ ਥਣ ਆ, ਪੋਟ ਨਹੀਂ ਸ਼ਾਂਖ ਨਹੀਂ ਜੀ।
ਠੰਡੀ ਸੀਲ ਦਾ ਕੋਈ ਅੰਤ ਹੀ ਹੈ ਨਹੀਂ
ਨੇੜੇ ਤੋਂ ਹਵਾਨਾ ਦਿਖਾ ਦਿੰਨੇ ਆ ਜੀ, ਪੂਰਾ ਟੌਪ ਦਾ ਥਣ ਲੱਗਿਆ ਵਾ ਜੀ। ਠੰਡੀ ਸੀਲ ਦਾ ਅੰਤ ਕੋਈ ਨਹੀਂ, ਬੱਚਾ ਜ਼ਰੂਰ ਮਗਰ ਬੱਚਾ। ਤਿਆਰੀ ਚੈੱਕ ਕਰੋ ਜੀ, ਜਿੰਨਾ ਹਵਾਨਾ ਗਾਂਹ ਨੂੰ ਧੱਕਾ ਉਨੀ ਬੈਕ ਨੂੰ ਧੱਕਾ ਜੀ। ਵੱਡਾ ਹਵਾਨਾ ਸ਼ਾਨਦਾਰ। ਡਿਮਾਂਡ ਕਰਨੀ ਬਈ ਜਮਾ ਲੈਣ ਦੇਣ ਵਾਲੀ ਜੀ।
ਵੀਰੇ। ਮੁੱਲ ਤਾਂ ਜਿੰਨਾ ਮਰਜ਼ੀ ਕਰੀਏ, ਪੈਂਹਠ ਹਜ਼ਾਰ ਤੋਂ ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਬਾਈ ਕਹਿੰਦਾ ਪੈਂਹਠ ਹਜ਼ਾਰ ਰੁਪਏ ਚ ਮਾਣ ਤਾਣ ਕਰ ਦਾਂਗੇ ਜੀ। ਜਮਾ ਜਾਇਜ਼ ਡਿਮਾਂਡ ਹੈ, ਜੇ ਕਿਸੇ ਹੋਰ ਕੋਲ ਹੁੰਦੀ ਤਾਂ ਅੱਸੀ ਪਚਾਸੀ ਮੰਗਣਾ ਸੀ ਅਗਲਿਆਂ ਨੇ। ਜਮਾ ਜਾਇਜ਼ ਡਿਮਾਂਡ ਤੇ ਹਵਾਨਾ ਚੈੱਕ ਕਰੋ ਜੀ, ਉੱਪਰੋਂ ਸਟਾਰਟ ਹੋ ਜਾਂਦਾ, ਪਿੱਛੋਂ ਤੱਕ ਤੁਰ ਜਾਂਦਾ।
ਦੁੱਧ ਵੀ ਬਾਈ ਬੰਦਾ ਚੰਗਾ ਸੇਵਾ ਵਾਲਾ ਵੀਹ ਕਿਲੋ ਚੋਲੂਗਾ, ਚੰਗਾ ਸੇ- ਚੰਗਾ ਸੇਵਾ ਵਾਲਾ ਬੰਦਾ ਵੀਹ ਕਿਲੋ ਚੋਲੂਗਾ।
ਹੱਕ ਆ ਵੀਰੇ, ਸਹੀ ਗੱਲ ਹੈ ਜੀ। ਪੈਂਹਠ ਹਜ਼ਾਰ ਨਾਰਮਲ ਡਿਮਾਂਡ ਆ ਜੀ, ਬਾਕੀ ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜਾ ਸੂਈ ਆ।
ਕਦੋਂ ਸੂਈ ਹੈ ਜੀ?
ਇਹ ਮੰਨ ਲਾ ਕੱਲ੍ਹ ਇਸ ਕੋਲੇ ਸੂਈ ਆ।
ਬੱਚਾ ਕੀ ਹੈ ਜੀ?
ਇਹ ਮੈਂ ਬੱਚੀ ਆ ਵੀਰੇ।
ਜਿਹੋ ਜੀ ਆਪ ਉਹੋ ਜੀ ਵੱਛੀ ਜੀ।
ਹਾਂਜੀ ਵੀਰੇ।
ਕਿੰਨਾ ਬੋਲਾ ਤਿਆਰ ਹੈ ਜੀ?
ਬੋਲਾ ਵੀਰੇ ਦੋ ਚਵਾਈਆਂ ਹੋਈਆਂ ਕੱਲ੍ਹ ਵੀ, ਹੱਥ ਨੇ ਚਾਰ ਕਿਲੋ ਕੱਢਿਆ ਜੀ, ਚਾਰ ਕਿਲੋ ਤੜਕੇ ਕਹਿੰਦਾ ਦਸ ਕਿਲੋ ਦਾ ਜਾਊ, ਸਾਫ਼ ਨਹੀਂ ਹੋਈ ਸਾਰੀ ਹਲੇ।
ਹਾਂਜੀ, ਠੀਕ ਆ ਬਾਈ।
ਜੇਰ ਦੀ ਡਨ ਆ ਜੀ।
ਜੇ ਵੀ ਡਾਨਾ ਵੀਰੇ, ਵੀਡੀਓ ਹੈਗੀ ਆ।
ਠੀਕ ਹੈ ਜੀ।
ਹਾਂ,
ਵੱਡਾ ਕੱਦ ਕਾਠ ਪੂਰਾ ਵੱਡਾ ਆ ਜਾਂਦਾ ਜੀ। ਦਸ ਕਿਲੋ ਬੋਲਾ ਨੈਟ ਰੈਡੀ ਆ, ਪ੍ਰੋਪਰ ਖਾਲੀ ਨਹੀਂ ਹੋਈ ਜੀ।
ਦੋ ਚਵਾਈਆਂ ਹੋਈਆਂ ਨੇ ਇਹ,
ਬਾਕੀ ਠੀਕ ਆ, ਬੱਚਾ ਮਗਰ ਵੱਛੀ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੀ ਹੱਥੀ ਚਵਾਈ ਵਾਲਾ ਥਣ ਆ ਜੀ। ਚਾਰ ਹੀ ਥਣ ਆ, ਫੋੜ ਨਹੀਂ, ਸ਼ਾਂਖ ਨਹੀਂ। ਥੋੜੀ ਜਿਹੀ ਭਲ ਕੀਤੀ ਆ ਬਾਈ ਇਹਦੀ।
ਇੱਕ ਪਾਸੇ ਹੈਗੀ ਆ ਵੀਰੇ ਥੋੜੀ ਜੀ।
ਠੀਕ ਆ ਜੀ। ਬਾਕੀ ਹਵਾਨਾ ਚੈੱਕ ਕਰ ਸਕਦੇ ਹੋ, ਥਣਾਂ ਦੀ ਜਮਾ ਡਨ ਵੀਰੇ।
ਧਾਰਾ ਮਾਰ ਕੇ ਦਿਖਾ ਲਿਆ ਵੀਰੇ, ਥਾਂ ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ ਹੈ ਜੀ। ਕੱਦ ਕਾਠ ਵੱਡਾ ਆ ਜਾਂਦਾ। ਕਿੰਨਾ ਬਾਜੂ ਬਾਈ ਦੁੱਧ?
ਦੁੱਧ ਵੀਰੇ ਪਲੂਨ ਦਿੱਤਾ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ ਕਿਲੋ ਦਿੱਤਾ ਵਾ।
ਹਾਂਜੀ,
ਠੀਕ ਹੈ ਜੀ। ਇੰਨਾ ਦਾ ਦੇਊਗੀ, ਬਾਕੀ ਅੱਗੇ ਸੇਵਾ ਦਾ ਵੱਡੀ ਆ ਜੀ।
ਬਾਕੀ ਬਈ ਸੇਵਾ ਦਾ ਇੰਨਾ ਦਾ ਇਹਨੂੰ ਕਹਿੰਦਾ ਵੀ ਕੀ ਆ।
ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਹੈ, ਥਣ ਪੂਰਾ ਹੱਥੀ ਚਵਾਈ ਵਾਲਾ, ਕੋਈ ਜੁੜਦਾ ਨਹੀਂ, ਭਿੜਦਾ ਨਹੀਂ। ਇੱਕ ਤੋਹਫਾ ਹੋਰ ਮਿਲ ਜਾਣਾ, ਵੱਛੀ ਮਿਲ ਜਾਣੀ ਹੈ ਜੀ ਤੁਹਾਨੂੰ ਮਗਰ, ਫਾਇਦਾ ਤੁਹਾਡਾ ਇਹ ਵੀ ਹੋ ਜਾਣਾ ਜੀ। ਜੇ ਅੱਛਾ ਹੁੰਦਾ ਵੀਰੇ ਲੈ ਕੇ ਫੇਰ ਵੀ ਜਾਣਾ ਪੈਣਾ ਸੀ। ਤੇ ਇਹਦੀ ਡਿਮਾਂਡ ਬਾਈ?
ਇਹ ਵੀਰੇ ਪਚਵੰਜਾ ਤੋਂ ਮਾਨਤਾਨ ਕਰ ਦਾਂਗੇ।
ਜੋੜਾ ਲੈ ਜੇ ਬਾਈ ਕੋਈ।
ਪਾ ਵੀਰੇ ਬੋਰਿਆ ਮੁੱਲ ਦਾ ਮਾਨਤਾਨ ਕਰ ਦਾਂਗੇ, ਮੁੱਲ ਨਹੀਂ ਆਪਣਾ ਵੱਧ।
ਠੀਕ ਆ ਜੀ। ਇਹ ਬਾਈ ਕਹਿੰਦਾ ਪਚਵੰਜਾ ਚ ਮਾਣ ਤਾਣ ਕਰ ਦਾਂਗੇ ਜੀ। ਬਾਕੀ ਧਾਰਾ ਮਾਰ ਕੇ ਤੁਹਾਨੂੰ ਚੈੱਕ ਕਰਾ ਦਿੰਦੇ। ਧਾਰਾ ਵੀਰੇ ਤਾਂ ਮਰਾ ਦਿੰਦੇ ਹੁੰਦੇ, ਕਿਸੇ ਸੱਜਣ ਵੀਰ ਭਰਾ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੋਵੇ ਤਾਂ ਸੌਖਾ ਰਹਿੰਦਾ ਜੀ। ਲਓ ਜੀ, ਗੰਨੇ ਵਰਗੀ ਚਵਾਈ। ਓਕੇ ਵੀਰੇ, ਮਗਰ ਲੈਂਜ ਵੀ ਮਾਰ ਦੇ। ਡਨ ਜੀ, ਡਨ। ਪਚਵੰਜਾ ਹਜ਼ਾਰ ਬਸ ਵੀਰੇ, ਪਚਵੰਜਾ ਹਜ਼ਾਰ ਰੁਪਏ ਜੋ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਧੰਨਵਾਦ।